ਬੜੇ ਪਿਆਰ ਨਾਲ ਸੁਣਿਆ ਜੇ ਕਿ ਆਪਾਂ ਗੁਰੂ ਕੋਲ ਆਉਂਦੇ ਆ, ਜੋ ਅੱਜ ਬਹੁਤਾਂਤ ਰੂਪ ਦੇ ਅੰਦਰ ਆਪਾਂ ਵੇਖਦੇ ਹਾਂ ਸਾਧ ਸੰਗਤ ਅੱਜ ਦੇ ਸਮੇਂ ਦੇ ਹਾਲਾਤ, ਆਪਾਂ ਸਾਧ ਸੰਗਤ ਸਤਪੁਰਸ਼ਾਂ ਕੋਲ ਵੀ ਆ ਕੇ ਆਪਾਂ ਕੇਵਲ ਪਦਾਰਥਵਾਦ ਤੱਕ ਸੀਮਤ ਰਹਿ ਗਏ, ਆਪਾਂ ਕੇਵਲ ਖਿਡੌਣਿਆਂ ਤੱਕ ਸੀਮਤ ਰਹਿ ਗਏ। ਮੈਂ ਇਹਦੀ ਸਾਧ ਸੰਗਤ ਕਟਾਕਸ਼ ਨਹੀਂ ਕਰਦਾ ਪਿਆ, ਜੋ ਲੋੜਾਂ ਨੇ ਉਹ ਸਾਧ ਸੰਗਤ ਪੁੱਤ ਹਮੇਸ਼ਾ ਮੰਗਦਾ ਹੈ ਤੇ ਬਾਪੂ ਹਮੇਸ਼ਾ ਝੋਲੀ ਭਰਦਾ ਹੈ। ਜਿਵੇਂ ਸਾਹਿਬ ਨੇ ਕਿਹਾ ਨਾ, ਪਿਤਾ ਕਿਰਪਾਲ ਆਗਿਆ ਇਹ ਦੀਨੀ, ਬਾਰਿਕ ਮੁਖ ਮੰਗੈ ਸੋ ਦੇਣਾ। ਪਰ ਸਾਹਿਬ ਕਹਿੰਦੇ ਨੇ ਸੱਜਣੋ ਆਓ ਕਿਤੇ ਇਸ ਤੋਂ ਵੀ ਅੱਗੇ ਚੱਲੋ। ਆ ਬੇਨਤੀ ਬੜੇ ਪਿਆਰ ਸਹਿਤ ਸੁਣਿਆ ਜੇ। ਕਹਿਣ ਲੱਗੇ ਮੰਮਾ ਮੰਗਨ ਹਾਰ ਇਆਨਾ। ਕਹਿਣ ਲੱਗੇ ਜਦੋਂ ਮੰਗਤੇ ਬਣ ਕੇ ਕੋਈ ਵੀ ਆਉਂਦਾ ਹੈ ਨੇ ਨਾ, ਕਹਿਣ ਲੱਗੇ ਉਹਦੇ ਅੰਦਰ ਆ ਇਆਣੀ ਸੋਚ ਨਾ ਰਵੇ।